ਔਰ ਜੇ ਪੰਜਾਬ ਦੀ ਗੱਲ ਕਰੀਏ, ਇੱਕ ਇੱਕ ਕਰਕੇ ਹਰ ਚੀਜ਼ ਨੂੰ ਅੱਗੇ ਲਿਆਂਦਾ ਗਿਆ, ਲੇਕਿਨ ਕਈ ਉਹ ਵੀ ਸਰਕਾਰਾਂ ਨੇ ਜਿਨ੍ਹਾਂ ਨੇ ਪੰਜਾਬ ਲਈ ਕੁਝ ਨਹੀਂ ਕੀਤਾ। ਕਈ ਉਹ ਨੇ, ਭਾਜਪਾ ਅਕਾਲੀ ਦਲ ਦੀ ਗੱਲ ਕਰੀਏ, ਜਿਨ੍ਹਾਂ ਨੇ ਪੰਜਾਬ ਨੂੰ ਕਰਜ਼ਿਆਂ 'ਚ ਡੁਬੋਇਆ ਸੀ। ਆਈਆਂ ਨੇ, ਇਹਨਾਂ ਨੂੰ ਜੀ ਆਇਆਂ ਕਰਦੇ ਆ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ। ਇੰਤਜ਼ਾਰ ਕਰ ਰਹੇ ਸੀਗੇ ਔਰ ਮੈਂ ਪਹਿਲੇ ਕਹਿ ਕੇ ਹਟਿਆ ਕਿ ਸਾਡੇ ਵਿੱਚ ਸਾਡੇ ਸਰਪੰਚ ਸਾਹਿਬਾਨ ਡਾਕਟਰ ਸ਼ਿੰਦੀ ਜੀ ਜਿਹੜੇ ਬੈਠੇ ਨੇ, ਅੱਜ ਇਹ ਸੁਨਹਿਰਾ ਪਲ ਤੁਹਾਡੇ ਲਈ ਲੈ ਕੇ ਆਏ ਨੇ, ਜਿੱਥੇ ਪੰਚਾਇਤ ਲਈ ਮੁੱਢਲੀਆਂ ਸੇਵਾਵਾਂ ਨੂੰ ਅੱਜ ਦੁਬਾਰਾ ਤੋਂ ਪ੍ਰਦਾਨ ਕੀਤਾ ਜਾ ਰਿਹਾ ਹੈ ਔਰ ਲੋਕਾਂ ਦੇ ਘਰ ਪਾਣੀ ਪਹੁੰਚਾਉਣ ਦਾ ਕੰਮ ਸ਼ੁਰੂ ਹੋਏਗਾ। ਮੈਂ ਬੇਨਤੀ ਕਰਦਾ ਡਾਕਟਰ ਸਾਹਿਬ ਨੂੰ, ਸਰਪੰਚ ਸਾਹਿਬ ਨੂੰ ਕਿ ਤੁਹਾਡੇ ਨਾਲ ਗੱਲ ਸਾਂਝੀ ਕਰਨ। ਧੰਨਵਾਦ।
ਮੇਰੇ ਵੱਲੋਂ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਇਹ ਸਾਡੇ ਪਿੰਡ ਵਿੱਚ ਆਏ ਨੇ। ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਕੈਬਨਿਟ ਮੰਤਰੀ, ਮਨੀਸ਼ ਅਗਰਵਾਲ ਜੀ ਸ਼ਹਿਰੀ ਪ੍ਰਧਾਨ ਆਮ ਆਦਮੀ ਪਾਰਟੀ, ਡਾਕਟਰ ਇੰਦਰਪਾਲ ਜੀ ਐਸਸੀ ਵਿੰਗ ਜ਼ਿਲ੍ਹਾ ਪ੍ਰਧਾਨ, ਧਵਨ ਸਰਪੰਚ ਜੀ ਆਏ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਦਿਲ- ਧੰਨਵਾਦ ਕਰਦੇ ਹਾਂ ਜੀ। ਮੈਂ ਮੰਤਰੀ ਸਾਹਿਬ ਜੀ ਬਹੁਤ ਹੀ ਧੰਨਵਾਦ ਤੁਹਾਡਾ ਕਰਦਾ ਦਿਲੋਂ ਜੀ, ਜਿਹੜਾ ਜੀ ਤੁਸੀਂ ਸਾਡੇ ਪਿੰਡ ਦੀ ਬਾਂਹ ਫੜਨ ਲੱਗੇ ਜੀ। ਫੜਨ ਕੀ ਲੱਗੇ, ਤੁਸੀਂ ਫੜ ਹੀ ਲਈ ਹੈ ਜੀ। ਤੜਾ ਤੜਾ ਤਿੰਨ ਕੰਮ ਤੁਸੀਂ ਕਰਵਾਤੇ ਆ ਜੀ ਸਾਡੇ। ਤਿੰਨ ਕੰਮ ਇਹਨਾਂ ਦੇ ਵਿੱਚ ਵਿੱਚ ਤੁਸੀਂ ਕਰਵਾਤੇ ਤਿੰਨ ਕੰਮ। ਇੱਕ ਕੰਮ ਤੁਸੀਂ ਕਰਵਾਇਆ ਜੀ ਜਿਹੜਾ ਦਸ ਮਹੀਨੇ ਤੋਂ ਲਟਕਿਆ ਸੀ ਪ੍ਰਸ਼ਾਸਨ ਦੇ ਕਾਰਨ, ਜਿਹੜਾ ਸਾਡੀਆਂ ਪਾਈਪਾਂ ਨਹੀਂ ਸੀ ਪੈ ਰਹੀਆਂ, ਪਤਾ ਨਹੀਂ ਕੀ ਕਾਰਨ ਸੀ, ਕੀ ਗੱਲਬਾਤ ਸੀ। ਇੱਕ ਤੇ ਉਹ ਤੁਸੀਂ ਕੰਮ ਸਾਡਾ ਕਰਵਾ ਕੇ ਦਿੱਤਾ। ਹਾਂਜੀ। ਨੰਬਰ ਦੋ, ਸਾਡੇ ਬੱਚੇ ਗਰਮੀ ਤੋਂ ਬਹੁਤ ਹੀ ਜ਼ਿਆਦਾ, ਬੱਚੇ ਬਜ਼ੁਰਗ, ਦਸਾਂ ਦਿਨਾਂ ਦੇ ਵਿੱਚ ਵਿੱਚ ਅਜੇ ਤੱਕ ਮੈਂ ਨਹੀਂ ਜੇ ਵੇਖਿਆ ਕਿ ਐਡੀ ਛੇਤੀ ਕੰਮ ਹੋਵੇ। ਦਸਾਂ ਦਿਨਾਂ ਚ ਪਾਸ ਕਰਵਾ ਕੇ ਮੰਤਰੀ ਸਾਹਿਬ ਨੇ ਸਾਡੇ ਅੱਜ ਪੇਪਰ ਲੈ ਕੇ ਆਏ ਨੇ, ਨਾਲ ਸਾਨੂੰ ਦੇਣਗੇ ਜਿਹੜੇ ਪਾਸ ਹੋਏ ਨੇ ਆਪਣੇ ਦੋ ਟ੍ਰਾਂਸਫਾਰਮ। ਹਾਂਜੀ। ਨੰਬਰ ਤਿੰਨ, ਗਲੀਆਂ ਨੇ ਇੰਟਰਲੋਕ ਇੰਟਰਲੋਕ ਗਲੀਆਂ ਜਿਹੜੀਆਂ ਜਿਹੜੀਆਂ ਆਪਣੀਆਂ ਪੰਜ ਛੇ ਗਲੀਆਂ ਨੇ, ਉਹ ਵੀ ਇਹਨਾਂ ਨੇ ਸਿੱਧੀਆਂ ਕਰਵਾਤੀਆਂ ਨੇ। ਉਹ ਵੀ ਸਾਡੇ ਹੱਥੋਂ ਚੱਲੀਆਂ ਸੀ ਕਿਸੇ ਹੋਰ ਪਾਸੇ, ਉਹ ਵੀ ਇਹਨਾਂ ਦੇ ਕਹਿਣ ਤੇ ਇੱਥੇ ਰੋਕੀਆਂ। ਮੈਂ ਇਸ ਕਰਕੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਸਾਡੇ ਪਿੰਡ ਦੇ ਜੀ ਬਹੁਤ ਹੀ ਕੰਮ ਰਹਿੰਦੇ ਨੇ ਜੀ, ਕਿਉਂਕਿ ਮੈਂ ਜਦੋਂ ਦਾ ਸਰਪੰਚ ਬਣਿਆ ਉਦੋਂ ਦਾ ਜਿਹਦੇ ਕਾਰਨ ਨਾ ਹੋਣ ਕਾਰਨ ਸਾਡਾ ਪਿੰਡ ਘੱਟੋ ਘੱਟ ਵੀਹ ਪੱਚੀ ਸਾਲ ਪਿੱਛੇ ਪੈ ਗਿਆ ਜੀ।
ਸਰਪੰਚ ਸਾਹਿਬ, ਦੋਵੇਂ ਪਾਸੋਂ ਕਰ ਦੋ।
ਕੁਲਦੀਪ ਸਿੰਘ ਧਾਲੀਵਾਲ।
ਹੋ ਗਿਆ ਜੀ, ਠੀਕ ਤਗੜੇ ਹੋ ਗਏ। ਮੈਂ ਦੱਸਿਆ ਸਰਪੰਚਾਂ ਨੂੰ ਨਾਲ ਲੈ ਕੇ ਆਉਂਦੇ, ਫਿਰ ਮੈਂ ਇੱਥੇ ਅਫਸਰਾਂ ਨੂੰ ਨਾਲ ਲੈ ਕੇ ਆਉਂਗਾ, ਤੁਹਾਡਾ ਹੱਲ ਕੱਢ ਦਾਂਗੇ ਕੋਈ।
ਨਾਲੇ ਆ ਜੀ ਕੁਝ ਗਰੀਬ ਆਦਮੀ ਜਿਹੜੇ ਔਰ ਗਰੀਬੀ ਰੇਖਾ ਦੇ ਨੀਚੇ ਰਹਿਣ ਦੇ, ਉਹਨਾਂ ਦਾ ਰਾਸ਼ਨ ਕਾਰਡ ਵੀ ਨਹੀਂ ਬਣਿਆ, ਉਹ ਲੋਕੀ ਦਰ ਦਰ ਦੇ ਧੱਕੇ ਖਾਂਦੇ ਆ।
ਨਵੇਂ ਰਾਸ਼ਨ ਕਾਰਡ ਸ਼ੁਰੂ ਹੋਣ ਲੱਗੇ ਆ, ਉਹਨਾਂ 'ਚ ਤੁਸੀਂ ਸਰਪੰਚ ਜੀ ਨਵੇਂ ਸ਼ੁਰੂ ਕਰ ਦੇਣ ਲੱਗੇ। ਜੇ ਕਿਸੇ ਦਾ ਨਾਮ ਅੜਿਆ ਮੈਨੂੰ ਦੱਸਿਓ, ਸਾਰਿਆਂ ਦੇ ਰਾਸ਼ਨ ਕਾਰਡ ਬਣਾਵਾਂਗੇ।
Thank you sir, thank you.
ਪ੍ਰਧਾਨ ਸਾਡੇ ਐਸਸੀ ਵਿੰਗ ਦੇ ਪ੍ਰਧਾਨ ਡਾਕਟਰ ਇੰਦਰਪਾਲ ਜੀ, ਮਨੀਸ਼ ਜੀ, ਤਮਨ ਜੀ, ਸਰਪੰਚ ਸਾਹਿਬ, ਸਾਡੇ ਮੰਡੀ ਬੋਰਡ ਦੇ ਚੇਅਰਮੈਨ, ਮਾਰਕੀਟ ਕਮੇਟੀ ਨਾਲਾ ਦੇ ਚੇਅਰਮੈਨ ਬੱਬੂ ਜੀ। ਗੱਲ ਇਹ ਜੇ ਕਿ ਆਪਾਂ ਕੋਈ ਭਾਸ਼ਣ ਭਾਸ਼ਣ ਨਹੀਂ ਕਰਨਾ, ਗੱਲਾਂ ਨਹੀਂ ਕਰਨਾ। ਮੈਂ ਤੇ ਕੰਮ ਕਰਨ ਵਾਲਾ ਬੰਦਾ, ਪੂਰੇ ਪੰਜਾਬ ਦੇ ਵਿੱਚ ਮੇਰੇ ਬਾਰੇ ਲੋਕਾਂ ਨੂੰ ਪਤਾ ਕਿ ਮੈਂ ਪ੍ਰੈਕਟੀਕਲ ਬੰਦਾ, ਮੈਂ ਕੰਮ ਕਰਦਾ। ਮੈਂ ਬਹੁਤੇ ਲੀਡਰਾਂ ਵਾਲੇ ਨਾਲ ਲਾਰੇ ਲਾਉਂਦਾ ਤੇ ਨਾ ਲੀਡਰਾਂ ਵਾਲਾ ਝੂਠ ਸੱਚ ਹੁੰਦਾ। ਆਪਣਾ ਕੰਮ ਹੈਗਾ ਜੇ ਸਿੱਧਾ ਕੰਮ ਵਾਲੇ, ਔਰ ਜੋ ਦਿਲ 'ਚ ਹੈ ਉਹੀ ਮੂੰਹ ਤੇ ਹੈ। ਇਲੈਕਸ਼ਨ ਸਾਡੇ ਸਾਹਮਣੇ ਲੋਕ ਸਭਾ ਦੀ ਲੱਗੀ ਹੈ ਔਰ ਸਵਾ ਦੋ ਲੱਖ ਵੋਟ ਜਿਹੜੀ ਅੰਮ੍ਰਿਤਸਰ ਲੋਕ ਸਭਾ ਦੇ ਲੋਕਾਂ ਨੇ ਮੈਨੂੰ ਪਾਈ ਹੈ। ਵੈਸੇ ਮੈਂ ਅਜਨਾਲੇ ਵਿਧਾਨ ਸਭਾ ਹਲਕੇ ਤੋਂ ਐਮਐਲਏ ਆ, ਮੰਤਰੀ ਮਾਨ ਸਾਹਿਬ ਦੇ ਬਣਾਇਆ, ਪਰ ਕਿਉਂਕਿ ਸਵਾ ਦੋ ਲੱਖ ਵੋਟ ਜਿਹੜੀ ਹੈ, ਆਪਾਂ ਕਾਂਗਰਸ ਉਮੀਦਵਾਰ ਨਾਲੋਂ ਵੀਹ ਬਾਈ ਹਜ਼ਾਰ ਵੋਟ ਹੋਰ ਹੁੰਦੀ ਤਾਂ ਆਪਾਂ ਜਿੱਤ ਜਾਣਾ ਸੀਗਾ। ਪਰ ਫਿਰ ਵੀ ਦੇਖੋ, ਲੋਕ ਵੋਟਾਂ ਲੈ ਕੇ ਜਿੱਤ ਕੇ ਚੱਲ ਜਾਂਦੇ ਆ, ਮੁੜ ਕੇ ਆਉਂਦੇ ਨਹੀਂ। ਔਰ ਮੈਂ ਜਦੋਂ ਦਾ ਰਿਜ਼ਲਟ ਆਇਆ, ਮੈਂ ਇੱਕ ਦਿਨ ਵੀ ਆਪਣੇ ਘਰ ਨਹੀਂ ਬੈਠਾ। ਮੈਂ ਰੋਜ਼ ਹੀ ਆਪਣੇ ਹਲਕੇ ਤੇ ਜਾਂਦਾ ਹੀ ਨਾਲ, ਪਰ ਮੈਂ ਦੂਜੇ ਹਲਕਿਆਂ 'ਚ ਵੀ ਜਿੱਥੇ ਹੀ ਜਿੱਥੇ ਵੀ ਕੋਈ ਮੈਨੂੰ ਸੱਦਦਾ ਵਿਕਾਸ ਦੇ ਲਈ, ਮੈਂ ਉਹ ਜਿਹੜੀ ਧਰਮਾਂ ਵਾਲੀ, ਜਾਤਾਂ ਪਾਤਾਂ ਵਾਲੀ ਸਿਆਸਤ ਉਹ ਨਹੀਂ ਮੈਂ ਕਰਦਾ। ਮੈਂ ਗੱਲਾਂ ਨਾਲ ਚੰਗਾ ਲੀਡਰ ਨਹੀਂ, ਮੈਂ ਕੰਮ ਨਾਲ ਚੰਗਾ ਲੀਡਰ। ਬਹੁਤ ਲੋਕ ਗੱਲਾਂ ਕਰਦੇ, ਮੈਂ ਕਹਿੰਦਾ ਗੱਲਾਂ ਨਾ ਕਰੋ, ਲੋਕਾਂ ਨੂੰ ਕੰਮ ਚਾਹੀਦਾ ਜਿਨ੍ਹਾਂ ਨੇ ਵੋਟਾਂ ਪਾਈਆਂ।
ਇਹਨਾਂ ਨੂੰ ਕੰਮ ਕਰਕੇ ਦੋ ਸਰ, ਸਾਡੀ ਡਿਊਟੀ ਹੈ। ਅਸੀਂ ਐਮਐਲਏ ਐਮਪੀ ਬਣਦੇ ਆ, ਮੰਤਰੀ ਬਣਦੇ ਆ, ਤੇ ਸਰ ਅਸੀਂ ਚਾਹੇ ਵਿਰੋਧੀ ਧਿਰ 'ਚ ਹੈ, ਚਾਹੇ ਰੂਲਿੰਗ 'ਚ ਹੈ, ਕੰਮ ਕਰਨਾ ਸਾਡੀ ਡਿਊਟੀ ਹੈ, ਸਾਡਾ ਫਰਜ਼ ਬਣਦਾ ਕਿ ਅਸੀਂ ਲੋਕਾਂ ਲਈ ਕੰਮ ਕਰੀਏ ਜਿਨ੍ਹਾਂ ਨੇ ਸਾਨੂੰ ਵੋਟਾਂ ਪਾਈਆਂ ਔਰ ਜਿਨ੍ਹਾਂ ਨੇ ਨਹੀਂ ਵੀ ਪਾਈਆਂ। ਮੈਂ ਪੂਰੇ ਪੰਜਾਬ ਦਾ ਮੰਤਰੀ ਹਾਂ, ਮੈਂ ਇਕੱਲੀ ਆਮ ਆਦਮੀ ਪਾਰਟੀ ਦਾ ਮੰਤਰੀ ਨਹੀਂ ਗਾ। ਮੇਰੇ ਕੋਲ ਪੂਰੇ ਪੰਜਾਬ ਦਾ ਕੋਈ ਵੀ ਬੰਦਾ ਜਦੋਂ ਆ ਜਾਂਦਾ, ਕੋਈ ਵੀ, ਅੰਮ੍ਰਿਤਸਰ ਤੋਂ ਛੱਡੋ, ਪੂਰੇ ਪੰਜਾਬ ਦਾ ਕੋਈ ਵੀ ਬੰਦਾ ਜਦੋਂ ਆਉਂਦਾ ਤੇ ਮੇਰੇ ਮਨ ਦੇ ਵਿੱਚ ਇਹ ਹੈ ਕਿ ਮੇਰੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਜੇ ਰੰਗਲਾ ਪੰਜਾਬ ਬਣਾਉਣਾ ਤੇ ਆਪਾਂ ਨੂੰ ਸਰ ਪੂਰੇ ਪੰਜਾਬ ਲਈ ਕੰਮ ਕਰਨਾ ਪਊਗਾ। ਵੋਟ ਡੈਮੋਕ੍ਰੇਸੀ ਹੈ, ਕੋਈ ਗੱਲ ਨਹੀਂ, ਜੇ ਨਹੀਂ ਪਈ ਨਾਰਥ ਦੇ ਨਹੀਂ ਪਾਈਆਂ ਲੋਕਾਂ ਨੇ, ਕੋਈ ਗੱਲ ਨਹੀਂ, ਲੋਕਾਂ ਦਾ ਡੈਮੋਕ੍ਰੇਸੀ ਡੈਮੋਕ੍ਰੈਟਿਕ ਹੱਕ ਹੈ, ਉਹਨਾਂ ਕਿਹਨੂੰ ਵੋਟ ਪਾਤੀ, ਮੈਂ ਕਦੀ ਏਦਾਂ ਦਾ ਇਤਰਾਜ਼ ਨਹੀਂ ਕਰਦਾ। ਪਰ ਜਿਹੜੀ ਇਲੈਕਸ਼ਨ ਹੈ ਇਹ ਜਿਹੜੇ
ਸਾਹਿਬ, ਕੁਲਦੀਪ ਸਿੰਘ ਧਾਰੀਵਾਲ ਜੀ ਤੁਹਾਡੀ ਪੰਚਾਇਤ ਦਿਆਨਗਰ ਦੇ ਵਿੱਚ ਪਹੁੰਚੇ ਨੇ, ਕੀ ਮੁੱਖ ਮੰਗਾਂ ਸਨ ਤੇ ਕੀ ਆਸ਼ਵਾਸਨ ਦਿੱਤਾ ਗਿਆ ਉਹਨਾਂ ਵੱਲੋਂ?
ਅੱਜ ਪਿੰਡ ਦਇਆਨੰਦ ਨਗਰ ਵਿੱਚ ਸਰਦਾਰ ਕੁਲਦੀਪ ਸਿੰਘ ਜੀ ਧਾਰੀਵਾਲ ਮੰਤਰੀ ਸਾਹਿਬ, ਕੈਬਨਿਟ ਮੰਤਰੀ ਸਾਹਿਬ ਸਾਡੇ ਛੋਟੇ ਜਿਹੇ ਸੱਦੇ ਤੇ ਆਏ। ਇਹਨਾਂ ਨੇ ਇੱਕ ਨਾ ਅਠਾਰਾਂ ਲੱਖ ਦਾ ਇੱਕ ਪ੍ਰੋਜੈਕਟ ਸੀ ਸਾਡਾ ਪਾਣੀ ਦਾ ਜੀ, ਦਸ ਮਹੀਨੇ ਤੋਂ ਲਟਕਿਆ ਸੀ। ਇਹ ਨਹੀਂ ਪਤਾ ਵੀ ਇਹ ਕਿੰਨੇ ਲਟਕਾਇਆ ਸੀ, ਅਸੀਂ ਹੁਣ ਕੀ ਨਾਂ ਕੀ ਲੈਣਾ ਕਿਸੇ ਦਾ, ਪਤਾ ਨਹੀਂ ਪ੍ਰਸ਼ਾਸਨ ਨੇ ਲਿਖਾ ਕਰਾਇਆ ਤੇ ਜਾਂ ਕੀ ਕਰਾਇਆ। ਉਹ ਧਾਰੀਵਾਲ ਸਾਹਿਬ ਉਹਨਾਂ ਨੇ ਸਾਡਾ ਦਸਾਂ ਦਿਨਾਂ ਦੇ ਵਿੱਚ ਵਿੱਚ ਹੀ ਉਹ ਜਿਹੜਾ ਪਾਣੀ ਦਾ, ਪੀਣ ਵਾਲਾ ਪਾਣੀ, ਪਾਈਪਾਂ ਪੈਣ ਵਾਲੀਆਂ ਸੀ, ਦਸ ਦਸ ਮਹੀਨੇ ਹੋ ਗਏ ਸਾਡੇ ਕੋਲ ਪਾਈਪਾਂ ਪਈਆਂ ਸੀ, ਸਮਾਨ ਸਾਰਾ ਪਿਆ ਸੀ, ਪਰ ਪਤਾ ਨਹੀਂ ਕਿਸ ਕਾਰਨ ਪਾ ਨਹੀਂ ਸੀ ਰਹੇ। ਮੈਂ ਜਾ ਕੇ ਬਸ ਧਾਰੀਵਾਲ ਸਾਹਿਬ ਨੂੰ ਆਹ ਗੱਲ ਸਾਰੀ ਆਪਣੀ ਜਿਹੜੀ ਦੱਸਿਆ ਸਾਰਾ ਕੁਛ, ਉਹਨਾਂ ਨੇ ਉਸੇ ਵੇਲੇ ਆਰਡਰ ਕਰਵਾ ਕੇ ਅਤੇ ਅੱਜ ਅਸੀਂ ਉਹ ਆਪ ਖੁਦ ਮੂਰਤ ਕਰ ਲਈ ਆਏ।
ਆਸ਼ਵਾਸਨ ਵੱਲੋਂ ਜੀ।
ਉਹ ਉਹਨਾਂ ਨੇ ਇਹ ਕਿਹਾ ਜਿਹੜੇ ਜਿੰਨੀਆਂ ਵੀ ਪੰਚਾਇਤਾਂ, ਇਕੱਲੀ ਮੇਰੀ ਪੰਚਾਇਤ ਨਹੀਂ, ਸਾਡੇ ਘੱਟੋ ਘੱਟ ਬਾਰਾਂ ਪੰਚਾਇਤਾਂ ਪੈਂਦੀਆਂ ਨੇ ਨੌਰਥ ਹਲਕੇ 'ਚ, ਅਤੇ ਸਾਰਿਆਂ ਦਾ ਕੰਮ ਬਹੁਤ ਹੀ ਪਿੱਛੇ ਪਿਆ ਸੀ, ਕੋਈ ਕੰਮ ਨਹੀਂ ਸੀ ਹੋ ਰਿਹਾ ਜੀ। ਉਹ ਅੱਜ ਵਿਸ਼ਵਾਸ ਦਵਾ ਕੇ ਗਏ ਆ ਵੀ ਇਹ ਜਿਹੜਾ ਕੰਮ ਹੈ ਬਾਰਾਂ ਪੰਚਾਇਤਾਂ ਦਾ ਜਿਹੜਾ ਕੰਮ ਆ, ਇਹ ਮੇਰੇ ਦੇਖ ਦੇਖ 'ਚ ਹੋਣਗੇ, ਯਾਨੀ ਕਿ ਮੰਤਰੀ ਸਾਹਿਬ ਦੀ ਰੇਖ ਦੇਖ 'ਚ ਹੋਣਗੇ ਅਤੇ ਕੋਈ ਕੰਮ ਨਹੀਂ ਰਹਿਣ ਦਿੱਤਾ ਜਾਵੇਗਾ।
ਅੱਜ ਅੱਜ ਅਸੀਂ ਨੰਗਲੀ ਪਿੰਡ ਦੇ ਨੇੜੇ ਦਇਆ ਨਗਰ ਪੰਚਾਇਤ ਜਿਹੜੀ ਆ, ਇਸ ਪੰਚਾਇਤ ਦੇ ਭੈਣ ਭਰਾਵਾਂ ਨੂੰ ਮਿਲਣ ਆਏ ਸੀਗੇ। ਇਹਨਾਂ ਦੇ ਕੁਝ ਮਸਲੇ ਜਿਹੜੇ ਆ ਪਿੰਡ ਦੇ ਸਰਪੰਚ ਸਾਹਿਬ ਨੇ ਦੱਸੇ ਸੀਗੇ, ਪਿਛਲੇ ਦਿਨਾਂ 'ਚ ਮੇਰੇ ਕੋਲ ਗਏ ਸੀਗੇ, ਉਹ ਮਸਲੇ ਇਹਨਾਂ ਦੇ ਆਪਾਂ ਹੱਲ ਕਰਾਏ ਆ, ਪਰ ਅਜੇ ਬੜੇ ਬਾਕੀ ਰਹਿੰਦੇ ਆ ਇਹਨਾਂ ਦੇ ਮਸਲੇ। ਉਹ ਵੀ ਮਸਲੇ ਜਿਹੜੇ ਆ ਉਹ ਸਾਰੇ ਆਪਾਂ ਹੱਲ ਕਰਾਵਾਂਗੇ, ਕਿਉਂਕਿ ਇਹ ਇਹ ਸ਼ਹਿਰ ਦੇ ਨਾਲ ਲੱਗਦਾ ਇਲਾਕਾ, ਪਰ ਇਹ ਪੰਚਾਇਤੀ ਇਲਾਕਾ, ਇਹਦਾ ਵਿਕਾਸ ਜਿਹੜਾ ਇਸ ਕਰਕੇ ਨਹੀਂ ਪੂਰਾ ਹੁੰਦਾ। ਸੋ ਇਹਨਾਂ ਨੂੰ ਸਾਰਾ ਵਿਕਾਸ ਜਿਹੜਾ, ਇਹਨਾਂ ਨੂੰ ਮੈਂ ਕਿਹਾ ਕਿ ਕੋਈ ਗੱਲ ਨਹੀਂ, ਵੋਟਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ, ਕੋਈ ਚੱਕਰ ਨਹੀਂ ਹੈ, ਤੁਸੀਂ ਆਓ ਅਤੇ ਤੁਹਾਡੇ ਇਲਾਕੇ ਦਾ ਜਿਹੜਾ ਵਿਕਾਸ ਹੈ ਆਪਾਂ ਪੂਰਾ ਕਰਾਂਗੇ। ਸੋ ਮੈਂ ਉਸ ਕਰਕੇ ਆਇਆ ਸੀਗਾ, ਉਸ ਕਰਕੇ ਸਾਰੇ ਪਿੰਡ ਦੇ ਲੋਕਾਂ ਦੇ ਮਸਲੇ ਵੀ ਸੁਣੇ ਆ, ਸਰਪੰਚ ਸਾਹਿਬ ਨੇ ਸਾਰੇ ਮਸਲੇ ਦੱਸੇ ਆ, ਉਹ ਜਿੰਨੇ ਇਹਨਾਂ ਨੇ ਮਸਲੇ ਦੱਸੇ ਉਹ ਮਸਲੇ ਅਸੀਂ ਸਾਰੇ ਹੱਲ ਕਰਾਂਗੇ।
ਇੱਕ ਤਾਂ ਜਿਹੜੀ ਵੀਡੀਓ ਬੜੀ ਵਾਇਰਲ ਹੋਣ ਡਈ ਆ, ਕਾਰਪੋਰੇਸ਼ਨ ਦੀਆਂ ਗੱਡੀਆਂ ਜਿਹੜੀਆਂ ਭੰਨ ਭੰਨ ਕੇ ਉਹਨੂੰ ਵੇਚਣ ਦੀ ਤਿਆਰੀ ਕੀਤੀ ਜਾ ਰਹੀ ਹੈ।
ਪੁਰਾਣੀਆਂ ਪੁਰਾਣੀਆਂ ਨਹੀਂ, ਦੇਖੋ ਜਿਹੜਾ ਮਤਲਬ ਉਹਨਾਂ ਦੀਆਂ ਜਿਹੜੀਆਂ ਨਵੀਆਂ ਗੱਡੀਆਂ, ਕੁਝ ਉਹਨਾਂ ਦੀਆਂ ਪੁਰਾਣੀਆਂ ਗੱਡੀਆਂ ਜੰਕ ਹੋਈਆਂ, ਉਹ ਮੈਨੂੰ ਪਤਾ ਲੱਗਾ ਅੱਜ, ਮੈਨੂੰ ਕਿਸੇ ਦਿਖਾਇਆ, ਫਿਰ ਮੈਂ ਪਤਾ ਕੀਤਾ ਸੀਗਾ।
ਹਾਂਜੀ ਹਾਂਜੀ।
ਅੱਜ ਤਾਂ ਐਤਵਾਰ ਹੀ ਪੂਰਾ ਪਤਾ ਨਹੀਂ ਲੱਗਾ, ਕੱਲ੍ਹ ਮੈਂ ਦਫ਼ਤਰੋਂ ਪਤਾ ਕਰੂੰਗਾ, ਪਰ ਜਿੰਨਾ ਮੈਨੂੰ ਪਤਾ ਲੱਗਾ ਉਹੀ ਲੱਗਾ ਕਿ ਜੰਕ ਵਾਲੀਆਂ ਜਿਹੜੀਆਂ ਖਰਾਬ ਹੋਈਆਂ ਗੱਡੀਆਂ, ਉਹਨਾਂ ਨੂੰ ਉਹ ਆਪਣੀ ਕੋਈ ਕਰਦੇ ਹੋਣੇ ਬੋਲੀ ਬਾਲੀ, ਉਹ ਜੇ ਤੇ ਉਹ ਹੋਈ ਫਿਰ ਤਾਂ ਕੋਈ ਗੱਲ ਨਹੀਂ, ਤੇ ਜੇ ਦੂਜਾ ਹੋਇਆ ਤਾਂ ਆਪਾਂ ਡੱਕਾਂਗੇ, ਆਪਾਂ ਕੋਈ ਇੱਦਾਂ ਦਾ ਨੁਕਸਾਨ ਨਹੀਂ ਹੁੰਦਾ।
ਧਾਰੀ ਸਾਹਿਬ, ਲਾਸਟ ਸਵਾਲ।
ਮੰਤਰੀ ਸਾਹਿਬ, ਤਾਲਮੇਲ ਦੀ ਕਮੀ ਜਾਪ ਰਹੀ ਆ ਕਾਂਗਰਸ ਦੇ ਆਪਣੇ ਸਰਕਾਰ ਦੇ ਨਾਲ, ਜਿਹਦੇ ਨਾਲ ਨੁਕਸਾਨ ਹੁੰਦਾ ਲ- ਲੱਭਦਾ ਪਿਆ ਪੰਚਾਇਤਾਂ ਦੇ ਵਿੱਚ ਵੀ ਤੇ ਪੂਰੇ ਹਲਕੇ ਨਾਰਥ ਦੇ ਵਿੱਚ ਵੀ।
ਨਹੀਂ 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 ਮੇਰਾ ਪੂਰੇ ਪੰਜਾਬ ਨਾਲ ਤਾਲਮੇਲ ਆ, ਪੂਰੇ ਪੰਜਾਬ ਦਾ ਮੰਤਰੀ ਹਾਂ ਮੈਂ, ਹਰ ਥਾਂ ਨਾਲ ਮੇਰਾ ਲੋਕਾਂ ਨਾਲ ਸੰਪਰਕ ਹੈ, ਸਿੱਧਾ ਲੋਕਾਂ ਨਾਲ ਮਿਲਦੇ ਆ।
ਇਸ ਚੀਜ਼ ਨੂੰ ਕਿਵੇਂ ਵੇਖਦੇ ਜੀ ਤੁਸੀਂ?
ਲੋਕਾਂ ਨੇ ਆਪਾਂ ਨੂੰ ਦੋ ਲੱਖ ਪੰਦਰਾਂ ਹਜ਼ਾਰ ਵੋਟ ਪਾਈ ਹੈ, ਮੇਰੀ ਡਿਊਟੀ ਬਣਦੀ ਹੈ ਜਿੱਥੇ ਵੀ ਕੋਈ ਬੰਦਾ ਸੱਦਦਾ, ਜਿੱਥੇ ਸਾਡੇ ਵਿਧਾਇਕ ਸੱਦਣਗੇ, ਜਿੱਥੇ ਐਮ ਐਲ ਏ ਸਾਹਿਬ ਸੱਦਣਗੇ ਉੱਥੇ ਵੀ ਜਾਵਾਂਗੇ, ਜਿੱਥੇ ਪਿੰਡਾਂ ਦੇ ਸਰਪੰਚ ਸੱਦਣਗੇ ਉੱਥੇ ਵੀ ਜਾਵਾਂਗੇ। ਸਾਡੀ ਕਿਸੇ ਨੂੰ ਕੋਈ ਨਾਰਾਜ਼ਗੀ ਨਹੀਂ, ਕੋਈ ਨਾ ਨਹੀਂ ਹੈ, ਪਰ ਆਮ ਲੋਕ ਸਿੱਧੇ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਦਾ ਮਸਲੇ ਸੁਣਨਾ ਮੇਰੀ ਡਿਊਟੀ ਹੈ ਔਰ ਮੈਂ ਸੁਣਦਾ ਦੂੰਗਾ।
ਕੁੰਵਰ ਵਿਜੇ ਪ੍ਰਤਾਪ ਸਿੰਘ ਇੱਕ ਸਰ ਲਾਸਟ ਸਵਾਲ, ਕੁੰਵਰ ਵਿਜੇ ਪ੍ਰਤਾਪ ਸਿੰਘ ਇਲਾਕੇ 'ਚ ਨਹੀਂ ਜਾ ਰਹੇ, ਲੋਕ ਤਰ੍ਹਾਂ ਤਰ੍ਹਾਂ ਕਰ ਰਹੇ ਨੇ।
ਪਤਾ ਨਹੀਂ ਮੈਨੂੰ, ਉਹਨਾਂ ਨੂੰ ਪੁੱਛੋ ਜੋ ਤੁਹਾਨੂੰ ਮਿਲੇ।